ਅੱਗੇ ਆ ਗਿਆ 2007 ਮਾਡਲ 475 DI, 2,70,000 ਰੁਪਇਆ ਡਿਮਾਂਡ। ਨਾਲ ਹੀ ਹੈਗਾ ਫੋਰਡ 3695 ਮਾਡਲ, 1,35,000 ਰੁਪਇਆ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ ਆ ਟਾਇਰਾਂ ਦੀ ਤੇ ਬਿਨਾਂ ਪਾਵਰ ਸਟੀਅਰਿੰਗ ਤੋਂ ਆ, ਆ ਵੀ ਬਿਨਾਂ ਪਾਵਰ ਸਟੀਅਰਿੰਗ ਤੋਂ ਆ। ਹੈਗਾ 744, ਇਹ ਤੁਹਾਨੂੰ ਪ੍ਰਾਈਸ ਦੱਸਦੇ ਆ, ਬਿਨਾਂ ਪਾਵਰ ਸਟੀਅਰਿੰਗ ਤੋਂ। ਕੰਡੀਸ਼ਨ ਚੈੱਕ ਕਰ ਸਕਦੇ ਆ ਤੁਸੀਂ ਇਹਦੀ ਤੇ ਵਧੀਆ ਕੰਡੀਸ਼ਨ ਦਾ, ਬਿਨਾਂ ਬਾਹਰ ਪੰਪ ਵਾਲਾ ਟਰੈਕਟਰ ਆ। 12 ਦੇ ਟਾਇਰਾਂ, 13 ਦੇ ਟਾਇਰਾਂ, 13 628 ਦੇ ਟਾਇਰ ਆ। ਨਾਲ ਹੀ ਹੈਗਾ ਸਵਰਾਜ 855 ਤੇ ਕਿਰਲੋਸਕਰ ਮਾਡਲ 19 ਆ, 2 6,25,000 ਰੁਪਇਆ ਡਿਮਾਂਡ, ਪਾਵਰ ਸਟੀਅਰਿੰਗ ਦੇ ਨਾਲ। ਤੇ ਆ ਆ ਗਿਆ ਵਾ 2012 ਮਾਡਲ, 3,65,000 ਰੁਪਇਆ ਡਿਮਾਂਡ, ਪਾਵਰ ਸਟੀਅਰਿੰਗ ਆ ਤੇ ਕੰਡੀਸ਼ਨ ਚੈੱਕ ਕਰਦੇ, ਪਿਛਲੇ ਟਾਇਰ 16 ਦੇ ਰੇਡੀਅਲ ਆ ਇਹਦੇ। ਤੇ ਮੈਸੀ 245, ਇਹਦੀ ਡਿਮਾਂਡ ਹੈਗੀ ਆ 1,95,000 ਰੁਪਇਆ ਡਿਮਾਂਡ। ਮਹਿੰਦਰਾ 275 DI demand ਹੈਗੀ ਆ ਇਹਦੀ 1,70,000 ਤੇ 96 ਮਾਡਲ ਆ ਇਹ। 855, 855 FE 2016 model, 5,70,000 ਰੁਪਇਆ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ ਆ, 14 9 28 ਦੇ ਟਾਇਰ ਪਿਛਲੇ ਆ ਇਹਦੇ ਤੇ ਅਗਲੇ ਗੁੱਡੀਅਰ ਦੇ ਆ 750। ਇਹ ਆ ਗਿਆ ਵਾ 744 ਤੇ ਇਹਦੇ ਟਾਇਰ ਵੀ ਹੈਗੇ ਆ 14 9 28 ਦੇ ਪਿਛਲੇ। ਕੰਡੀਸ਼ਨ ਚੈੱਕ ਕਰ ਸਕਦੇ ਆ ਟਾਇਰਾਂ ਦੀ, ਬਹੁਤ ਵਧੀਆ ਕੰਡੀਸ਼ਨ ਦੇ ਟਾਇਰਾਂ ਦੀ ਆ, ਪੂਰੀ ਓਕੇ। ਤੇ ਇਹ ਤੋਂ ਅਗਾਂਹ ਆ ਗਿਆ ਫਾਰਮ ਟਰੈਕ 60, 2008 ਮਾਡਲ, 2,80,000 ਰੁਪਇਆ ਡਿਮਾਂਡ। 2021 ਮਾਡਲ ਤੇ 61,000 ਰੁਪਇਆ, 67,000 ਰੁਪਇਆ ਡਿਮਾਂਡ। ਸਵੰਤ ਸੁਪਰ ਸੀਡਰ ਤੇ JT gears ਆ ਇਹਦੇ ਵਿੱਚ। ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਹੀ ਸਕਦੇ ਆ। ਇਹਦੇ ਥੱਲੋਂ ਵੀ ਤੁਹਾਨੂੰ ਦਿਖਾ ਦਿੰਦੇ ਆ ਵੀ ਟੋਚਨਾ ਲੋਡ ਕਿੰਨੇ ਪਏ ਆ। ਫਾਰਮ ਟਰੈਕ 60, 2004 ਮਾਡਲ, 2.5 ਲੱਖ ਰੁਪਇਆ ਡਿਮਾਂਡ ਤੇ 13 6 28 ਦੇ ਟਾਇਰ ਆ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਹੈਗਾ 911, ਪੇਂਟ ਹੋਇਆ ਵਾ ਟਰੈਕਟਰ ਤੇ ਕੰਡੀਸ਼ਨ ਬਹੁਤ ਸਾਫ਼ ਆ, 2K paint ਆ ਤੇ ਬਾਕੀ ਪਾਵਰ ਸਟੀਅਰਿੰਗ ਕਿੱਟ ਦੇ ਨਾਲ, 1,25,000 ਰੁਪਇਆ ਡਿਮਾਂਡ ਤੇ 95 ਮਾਡਲ ਆ। ਇਹਦੇ ਆ ਗਿਆ 555 DI Mahindra 67 HP ਦੇ ਵਿੱਚ ਤੇ ਇਹਦੀ ਡਿਮਾਂਡ ਹੈਗੀ ਆ 4,85,000 ਰੁਪਇਆ, 2018 ਮਾਡਲ ਆ। ਅਗਲੇ ਟਾਇਰ MRF ਦੇ ਪਏ ਆ 916 ਦੇ ਤੇ ਪਿਛਲੇ 16 ਦੇ ਇਹਦੇ ਇਕੱਲੇ। ਅੱਗੇ ਆ ਗਿਆ ਮਹਿੰਦਰਾ 475 DI 2006 model, 2,65,000 ਰੁਪਇਆ ਡਿਮਾਂਡ। ਫੋਰਡ 3691 ਮਾਡਲ ਆ, 1,60,000 ਰੁਪਇਆ ਡਿਮਾਂਡ। ਬਹੁਤ ਵਧੀਆ ਕੰਡੀਸ਼ਨ ਤੇ ਆ, 12 ਟਾਇਰਾਂ ਦੇ ਵਿੱਚ ਆ ਤੇ ਮਿਊਜ਼ਿਕ ਸਿਸਟਮ ਨਾਲ ਆ ਇਹਦੇ। ਦੋ ਸਵਰਾਜ 735 FE 2006 model, 2,65,000 ਰੁਪਇਆ ਡਿਮਾਂਡ, 12 ਦੇ ਟਾਇਰਾਂ ਦੇ ਵਿੱਚ ਆ। ਮਗਲੇ ਟਾਇਰ ਜਮਾਂ JK ਦੇ ਆ, ਜਮਾਂ ਨਵੇਂ, ਤੇ ਅਗਲੇ ਵੀ JK ਦੇ ਆ 616 ਦੇ। ਤੇ ਨਾਲ ਹੀ ਹੈਗਾ 2010 ਮਾਡਲ, 2,95,000 ਰੁਪਇਆ ਡਿਮਾਂਡ ਤੇ ਬਿਨਾਂ ਪਾਵਰ ਸਟੀਅਰਿੰਗ ਤੋਂ ਟਰੈਕਟਰ ਆ ਇਹ।
ਬਾਕੀ ਭੂਮੀ ਪੁੱਤਰ 13 ਦੇ ਟਾਇਰਾਂ ਦੇ ਵਿੱਚ, ਕੰਡੀਸ਼ਨ ਚੈੱਕ ਕਰ ਸਕਦੇ ਆ। ਤੇ ਨਾਲ ਹੀ ਆ ਗਿਆ ਟਰਾਲੀਆਂ 11 6 ਦੀ 95 ਤੂੜੀ ਵਾਲੀਆਂ, ਰੇਟ ਹੈਗਾ 95,000 ਤੇ ਕੰਡੀਸ਼ਨ ਚੈੱਕ ਕਰ ਲਓ ਇਹਦੀ। ਇਹ ਦੁਕਾਨ ਆ ਗਿਆ ਸਵਰਾਜ 744 FE ਤੇ ਇਹਦਾ ਮਾਡਲ ਹੈਗਾ ਵਾ 2001 ਮਾਡਲ, 2,25,000 ਰੁਪਈਆ ਡਿਮਾਂਡ, ਬਿਨਾਂ ਪਾਵਰ ਸਟੀਅਰਿੰਗ ਤੋਂ ਆ। ਤੇ ਨਾਲ ਹੀ ਆ ਗਿਆ ਮਹਿੰਦਰਾ 265 DI ਤੇ 98 ਮਾਡਲ, 1,65,000 ਰੁਪਈਆ ਡਿਮਾਂਡ। ਤੇ ਇਹ ਦੁਕਾਨ ਟਰਾਲੀ ਆ ਗਈ ਹੈ 1.5 ਲੱਖ ਦੀ ਜਾਲੀ ਵਾਲੀ ਤੇ HMT 99 model 95,000 ਦਾ, 25 11। ਇਹ ਦੁਕਾਨ ਆ ਗਿਆ ਵਾ 11 ਹੁਣ 6.5 ਦੀ ਟਰਾਲੀ, 2,20,000 ਰੁਪਏ ਡਿਮਾਂਡ, 9851 13532 ਨੰਬਰ ਆ। ਤੇ ਇਹ ਦੁਕਾਨ ਵੀ 16 7 ਦਾ ਟਰਾਲਾ, ਇਹ ਸੇਮ ਨੰਬਰ ਆ 9851 13532। ਤੇ ਅਗਲਾ ਟਰਾਲਾ ਵੀ ਇੱਕੋ ਘਰ ਦੇ ਆ, ਇਹ 11 6.5 ਦਾ, 11 6.5 ਤੇ 16 7 ਦਾ, ਤੇ ਆਹ ਹੈਗਾ ਵਾ 12 6.5 ਦਾ। ਇਹ ਸਿੰਗਲ ਜੈਕ, ਡਬਲ ਜੈਕ ਤੇ ਉਹ ਜਿਹੜਾ ਟਰਾਲੀ ਹੈਗੀ ਆ ਉਹ ਵੀ ਸਿੰਗਲ ਜੈਕ 6.5 ਦੀ। ਤੇ ਆਹ ਤੂੜੀ ਵਾਲੀ ਟਰਾਲੀ ਆ। ਬਾਕੀ ਕੰਡੀਸ਼ਨ ਚੈੱਕ ਕਰ ਲਓ ਟਰਾਲਿਆਂ ਦੀ, ਜਮਾਂ ਨਵੇਂ ਬ੍ਰਾਂਡ ਨਿਊ, ਫਰਸ਼ ਜਮਾਂ ਸਾਫ਼।